ਇੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਸਖਤ ਨਾਕੇਬੰਦੀਆਂ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੀਆਂ ਵੱਡੀਆਂ ਖੇਪਾਂ ਬਰਾਮਦ ਕੀਤੀਆਂ ਜਾ ਰਹੀਆਂ ਨੇ ਉੱਥੇ ਹੀ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਨੇ ਇਸ ਦੇ ਨਾਲ ਹੀ ਬੀਤੇ ਦਿਨ ਹੀ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਚੈਕਿੰਗ ਮੁਹਿੰਮ ਚਲਾਈ ਗਈ ਹੈ ਰੇਲਵੇ ਸਟੇਸ਼ਨ ਉੱਪਰ ਹਰ ਆਉਣ ਜਾਣ ਵਾਲੇ ਯਾਤਰੀਆਂ ਦੇ ਬੈਗ ਚੈੱਕ ਕੀਤੇ ਗਏ ਨੇ ਇਸ ਮੌਕੇ ACP ਐਚਐਸ ਸੰਧੂ ਨੇ ਕਿਹਾ ਹੈ ਕਿ ਜਿੱਥੇ ਅਸੀਂ ਨਾਕੇ ਲਗਾ ਕੇ ਵਾਹਨਾਂ ਦੀ ਚੈਕਿੰਗ ਕਰ ਰਹੇ ਹਾਂ ਉੱਥੇ ਹੀ ਬੱਸ ਸਟੈਂਡ ਰੇਲਵੇ ਸਟੇਸ਼ਨ ਅਜਹੀਆਂ ਹੋਰ ਕਈ ਥਾਵਾਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਜੇ ਨਾਲ ਹੀ ਉਹਨਾਂ ਨੇ ਪੁਲਿਸ ਨੇ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਲਾਹਵਾਰਸ ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਵੇ ਅਤੇ ਤਮਾਤਵਕ ਅਸੀਂ ਵੈਸੇ ਤੇ ਰੂਟੀਨ ਵਾਈ ਜੀ ਰੇਲਵੇ ਸਟੇਸ਼ਨ ਬਸ ਸਟੈਂਡ ਤੇ ਭੀੜ ਭੜਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਉਂਦੇ ਰਹਿੰਦੇ ਆ ਉਸੇ ਰੂਟੀਨ ਚ ਅਸੀਂ ਅੱਜ ਜਿਹੜੀ ਆ ਜੀ ਆਰ ਪੀ ਤੇ ਆਰ ਪੀ ਐਫ ਦੀ ਟੀਮ ਤੇ ਨਾਲ ਸਾਡਾ ਡਾ ਉਸਕਾਡ ਐਂਟੀ ਸਬਟੀ ਟੀਮ ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਆ ਚੈਕਿੰਗ ਉਹ ਅਸੀਂ ਕਰਾ ਰਹੇ ਕੋਈ ਇਨਪੁਟ ਹੈ ਹੈਗੀ ਹੈ ਜਾਂ ਵੈਸੇ ਹੀ ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ ਦੇਸ਼ ਦੇ ਕੋਨੇ-ਕੋਨੇ ਤੋਂ ਪਿੰਨ ਇੱਥੇ ਪਹੁੰਚਦੇ ਨੇ ਯਾਤਰੀ ਪਹੁੰਚਦੇ ਨੇ ਤੇ ਜਿਹੜੀ ਚੈਕਿੰਗ ਯਰੂਪੀਨ ਬਾਈ ਚੱਲਦੀ ਜੰਦਾ ਬਿਲਕੁਲ ਜੀ ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂ ਸਰ ਕੋਈ ਬੈਗ ਮਿਲਿਆ ਇੱਥੋਂ ਕੋਈ ਕਹਿੰਦੇ ਇੱਕ ਬੈਗ ਮਿਲਿਆ ਸੀ ਉਹ ਅਲਵਾਰਸ ਸੀ ਪਰ ਉਹਦੇ ਵਿੱਚੋਂ ਕੋਈ ਅਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ ਉਹ ਸੀ ਕਬਜ਼ੇ ਚ ਲੈ ਲਿਆ ਸਰ ਸੈਗਸਟੈਂਡ ਦੇ ਕਈ ਬਾਈਕਾਂ ਲੱਗੀਆਂ ਆ ਵਿਦਆਊਟ ਨੰਬਰ ਕੋਈ ਕਬਜ਼ੇ ਚ ਲੱਗੀਆਂ ਹੋਣਾ ਉਹਦੀ ਵੀ ਅਸੀਂ ਚੈੱਕ ਕਰਾ ਰਹੇ ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ ਸਰਪਰ ਵੀ ਕੀ ਸੰਦੇਸ਼ਕ ਦੇਣਾ ਚਾਹੀਦਾ ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋ ਪਹੁੰਚ ਨਹੀਂ ਨਾ ਸਕੇ ਤੇ ਨਾ ਹੀ ਕੋ ਸ਼ਰਾਰਤ ਕਰਦਾ ਸ਼ਹਿਰ ਵਾਸੀ ਨੂੰ ਅਪੀਲ ਕਰ ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਕਿ ਪੁਲਿਸ ਦਾ ਸਾਥ ਦਿਓ ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ ਉਹਦੇ ਬਾਰੇ ਸਾਨੂੰ ਸੂਚਨਾ ਦੇ ਇਸ ਤੋਂ ਪਹਿਲਾਂ ਵੀ ਜਦੋਂ ਜੋ ਟ੍ਰੇਨ ਅੰਮ੍ਰਿਤਸਰ ਪਹੁੰਚਦੀ ਆ ਤਾਂ ਟ੍ਰੇਨ ਪਿੱਛੇ ਪੁਲ ਦੇ ਕੋਲ ਰੁਕਦੀ ਆ ਤਾਂ ਕਈ ਲੋਕ ਉੱਥੇ ਹੀ ਉਤਰ ਜਾਂਦੇ ਨੇ ਜਾਂ ਕੋਈ ਸਮਾਨ ਜਿੰਨਾ ਦਾ ਆਇਆ ਹੁੰਦਾ ਲੋਕ ਉਸੇ ਰਸਤੇ ਰਾਈਂ ਬਾਹਰ ਲੈ ਜਾਂਦੇ ਨੇ ਕੋਈ ਉੱਥੇ ਵੀ ਚੈੱਕ ਲਗਾਈ ਜਾਏਗੀ ਬਿਲਕੁਲ ਜੀ ਹਾਂ ਜੀ ਉਹ ਅਸੀਂ ਜਿਹੜੀ ਸਾਡੀ ਜੀਆਰਪੀ ਦੀ ਟੀਮ ਹੈ ਤੁਸੀਂ ਸਾਡੇ ਧਿਆਨ ਤੇ ਲਿਆਤਾ ਵਾ ਅਸੀਂ ਇਹਨਾਂ ਨੂੰ ਦੱਸ ਦਿੰਦੇ ਆ ਕਿ ਉੱਥੇ ਵੀ ਜਿਹੜੇ ਸਮਾਨ ਕੋ ਉਤਾਰ ਦਿੰਦੇ ਉਹਨੂੰ ਚੈੱਕ ਕਰ ਦੇਣਾ ਠੀਕ ਹੈ ਸਰ ਥੈਂਕ ਯੂ